ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਆਂਡਿਆਂ ਦੀ ਭੁਰਜੀ, ਬਹੁਤ ਹੀ ਸੌਖੇ ਤਰੀਕੇ ਨਾਲ। ਇੱਧਰ ਆਪਾਂ ਪਿਆਜ਼ ਚੀਰ ਲੱਗੇ ਪਏ ਆ ਜੀ, ਚੀਰ ਰਹੇ ਆ। ਤੇ ਲਓ ਜੀ, ਆਪਾਂ ਪਿਆਜ਼ ਛਿੱਲ ਲਿਆ, ਹੁਣ ਆਪਾਂ ਇਹਨਾਂ ਨੂੰ ਲੰਬੇ ਲੰਬੇ ਕੱਟਾਂਗੇ ਇਸ ਤਰ੍ਹਾਂ। ਤੇ ਲਓ ਜੀ, ਇੱਧਰ ਆਪਾਂ ਮਿਰਚਾਂ ਕੱਟ ਲਈਆਂ, ਆਪਾਂ ਥੋੜ੍ਹੀ ਜਿਹੀ ਲਸਣ ਪਾਈ ਆ। ਆਪਾਂ ਲਸਣ ਘੱਟ ਪਾਵਾਂਗੇ ਕਿਉਂਕਿ ਆਂਡੇ ਵੀ ਗਰਮ ਹੁੰਦੇ ਆ। ਤੇ ਲਓ ਜੀ, ਆਪਾਂ ਇੱਧਰ ਆਂਡੇ ਭੰਨ ਕੇ ਆਪਾਂ ਗਲਾਸ ਵਿੱਚ ਪਾ ਲਏ। ਲੂਣ ਪਾਤਾ ਵਿੱਚ, ਹਲਦੀ, ਮਿਰਚ। ਤੇ ਲਓ ਜੀ, ਇਹ ਵਿੱਚ ਮਸਾਲਾ ਪਾਤਾ। ਤੇ ਲਓ ਜੀ, ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਤੀ ਆਪਾਂ ਇਹਦੇ ਵਿੱਚ। ਇਹ ਆਪਾਂ ਬਣਾਉਣ ਲੱਗੇ ਹਾਂ ਆਂਡਿਆਂ ਦੀ ਭੁਰਜੀ, ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਹੀ ਟੇਸਟੀ ਬਣੂਗੀ। ਤੇ ਲਓ ਜੀ, ਆਪਾਂ ਇਹਨੂੰ ਹੁਣ ਫੈਂਟ ਲਿਆ।
ਤੇ ਲਓ ਜੀ, ਆਪਾਂ ਕੜਾਹੀ ਵਿੱਚ ਤੇਲ ਪਾ ਲਿਆ। ਤੇ ਲਓ ਜੀ, ਆਪਾਂ ਵਿੱਚ ਇਹਦੇ ਜੀਰਾ ਪਾਤਾ। ਆਪਣਾ ਜੀਰਾ ਭੁੱਜ ਰਿਹਾ ਹੈਗਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤੇ ਪਿਆਜ਼। ਇਹ ਆਪਾਂ ਲੰਮੇ ਲੰਮੇ ਕੱਟ ਲਏ ਸੀ। ਤੇ ਲਓ ਜੀ, ਆਪਣੇ ਇੱਧਰ ਗੰਢੇ ਭੁੱਜ ਚੁੱਕੇ ਹੈਗੇ, ਪਿਆਜ਼। ਤੇ ਲਓ ਜੀ, ਆਪਾਂ ਇਹਦੇ ਵਿੱਚ ਆਂਡੇ, ਫੈਂਟੇ ਹੋਏ ਆਂਡੇ ਪਾਉਣੇ ਆ। ਤੇ ਲਓ ਜੀ, ਆਪਣੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਵਧੀਆ।